ਅਸੀਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਯਾਰ, ਕੋਈ ਘਬਰਾਉਣ ਦੀ ਲੋੜ ਨਹੀਂ, ਬਿਲਕੁਲ ਆਰਾਮਦਾਰੀ ਨਾਲ ਆਪਣੇ ਘਰਾਂ 'ਚ ਬੈਠੋ, ਕਿਉਂਕਿ ਕੋਈ ਘਬਰਾਉਣ ਦੀ ਲੋੜ ਨਹੀਂ।
ਕੋਈ ਘਬਰਾਉਣ ਦੀ ਲੋੜ
ਐਵੇਂ ਬੱਚਿਆਂ ਨੂੰ ਫੋਨ ਕਰੀ ਜਾਂਦੇ ਆ ਗਲਤ ਤੇ ਵੀਡੀਓ ਪਾ ਪਾ ਕੇ ਟੁੱਟ ਗਿਆ ਬੰਨ ਲੱਗ ਨਹੀਂ ਟੁੱਟਦਾ। ਦੇਖੋ ਕਿਰਪਾ ਜੇ ਖਵਾਜੇ ਨਾ ਰਹਿਮਤ ਕੀਤੀ ਹੋਈ ਆ, ਉਹ ਤਾਂ ਦੇਖੋ ਦੁਨੀਆ ਨਾਲ ਇਹ ਆ, ਪਰ ਅਸੀਂ ਇਹ ਤੋਂ ਗਾਹਾਂ ਪਾਣੀ ਨਹੀਂ ਟੱਪਣ ਦਿੰਦੇ।
ਸਸਰਾਲੀ ਪਿੰਡ ਦੇ ਵਿੱਚ ਬਹੁਤ ਨੁਕਸਾਨ ਹੋ ਗਿਆ, ਇਹੋ ਜਿਹੀ ਅਫਵਾਹਾਂ ਵੀ ਉਡਾਈਆਂ ਗਈਆਂ ਨੇ। ਪਾਣੀ ਜਿਹੜਾ ਉਹ ਦੇਖਿਆ ਜਾ ਰਿਹਾ, ਬੰਨ੍ਹ ਤਾਂ ਜ਼ਰੂਰ ਟੁੱਟਿਆ ਪਰ ਇੱਕ ਖੇਤ ਦੇ ਵਿੱਚ ਪਾਣੀ।
ਜਿਸ ਦਾ ਸਾਹਿਬ ਡਾਢਾ ਹੋਵੇ ਉਸ ਨੂੰ ਮਾਰ ਸਕੇ ਨਾ ਕੋਈ। ਕਰਨ ਕਰਾਣੇ ਵਾਲਾ ਤਾਂ ਪ੍ਰਮਾਤਮਾ ਹੀ ਆ, ਪਰ ਮੈਨੂੰ ਪੂਰਾ ਵਿਸ਼ਵਾਸ ਆ ਕਿ ਪਿੰਡਾਂ ਵਿੱਚ ਪਾਣੀ ਨਹੀਂ ਵੜੇਗਾ।
ਜਿਸ ਖੇਤ ਦੇ ਵਿੱਚ ਪਾਣੀ ਆਇਆ ਉਹ ਖੇਤ ਪਹਿਲਾਂ ਤੋਂ ਹੀ ਨੀਵਾਂ ਸੀਗਾ।
ਦੇਖੋ ਨੌਜਵਾਨ ਲੱਗੇ ਹੋਏ ਆ, ਸਵੇਰ ਤੋਂ ਲੱਗੇ ਹੋਏ, ਰਾਤ ਵੀ ਲੱਗੇ ਰਹੇ।
ਦੇਖੋ ਜਿਸ ਜਗ੍ਹਾ ਤੇ ਮੈਂ ਮੌਜੂਦ ਆ ਸਸਰਾਲੀ ਦੇ ਵਿੱਚ, ਜਿਸ ਖੇਤ ਦੇ ਵਿੱਚ ਪਾਣੀ ਆਇਆ, ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰ ਦਿਖਾ ਰਿਹਾ, ਇਸ ਖੇਤ ਦੇ ਵਿੱਚ ਪਾਣੀ ਆਇਆ ਕਿਉਂਕਿ ਉਧਰੋਂ ਬੰਨ੍ਹ ਟੁੱਟਿਆ, ਇਹ ਖੇਤ ਜਿਹੜਾ ਨੀਵਾਂ ਆ। ਹਾਲਾਂਕਿ ਇਸ ਖੇਤ ਦੇ ਵਿੱਚ ਪਾਣੀ ਜ਼ਰੂਰ ਆਇਆ ਔਰ ਸਾਹਮਣੇ ਜਿਹੜਾ ਆਰਜੀ ਬੰਨ੍ਹ ਉਹ ਲੱਗਿਆ ਹੋਇਆ, ਇਹ ਬੰਨ੍ਹ ਤੋਂ ਪਾਰ ਗਾਹਾਂ ਪਾਣੀ ਨਹੀਂ ਗਿਆ, ਕਿਉਂਕਿ ਜੇਕਰ ਸਾਹਮਣੇ ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਉੱਧਰ ਵੀ ਖੇਤ ਹੈ, ਉਹ ਵੀ ਉੱਚਾ ਹੈ ਔਰ ਜਿਸ ਸਾਈਡ ਮੈਂ ਖੜਾ ਇਹ ਵੀ ਜਿਹੜਾ ਉੱਚਾ। ਹਾਲਾਂਕਿ ਇਸੇ ਖੇਤ ਦੇ ਵਿੱਚ ਪਾਣੀ ਜਿਹੜਾ ਉਹ ਆਇਆ ਹੈ। ਫਿਲਹਾਲ ਫਲੋ ਜਿਹੜਾ ਪਾਣੀ ਦਾ ਐਡਾ ਤੇਜ਼ ਨਹੀਂ ਹੈ ਕਿਉਂਕਿ ਸਤਲੁਜ ਦਾ ਜੋ ਪਾਣੀ ਹੈ ਉਹ ਸਿੱਧਾ ਹੀ ਜਾ ਰਿਹਾ। ਔਰ ਦੂਸਰੇ ਪਾਸੇ ਮੈਂ ਇਹ ਤਸਵੀਰ ਤੁਹਾਨੂੰ ਦਿਖਾ ਰਿਹਾ, ਇਹ ਤਸਵੀਰ ਤੁਸੀਂ ਦੇਖੋ, ਜਿੰਨੇ ਵੀ ਪਿੰਡ ਦੇ ਲੋਕ ਨੇ ਉਹ ਲਗਾਤਾਰ ਮਿਹਨਤ ਕਰ ਰਹੇ ਨੇ, ਵੱਡੇ ਵੱਡੇ ਪੱਥਰ ਜਿਹੜੇ ਆ ਉਹ ਲਗਾਤਾਰ ਲਗਾਏ ਜਾ ਰਹੇ ਨੇ, ਬੰਨ੍ਹ ਨੂੰ ਜਿਹੜਾ ਮਜ਼ਬੂਤ ਕੀਤਾ ਜਾ ਰਿਹਾ, ਜਾਲੀ ਜਿਹੜੀ ਆ ਲਗਾਈ ਜਾ ਰਹੀ ਹੈ ਤਾਂ ਕਿ ਪਾਣੀ ਜਿਹੜਾ ਇਸ ਬੰਨ੍ਹ ਤੋਂ ਪਾਰ ਨਾ ਜਾਵੇ, ਸਥਿਤੀ ਜਿਹੜੀ ਆ ਆਊਟ ਆਫ ਕੰਟਰੋਲ ਨਾ ਹੋਵੇ। ਲਗਾਤਾਰ ਇੱਥੇ ਜੋ ਲੋਕ ਮੌਜੂਦ ਨੇ, ਮਿਹਨਤ ਕੀਤੀ ਜਾ ਰਹੀ ਹੈ। ਇੱਕ ਵਾਰ ਮੈਂ ਤਸਵੀਰ ਤੁਹਾਨੂੰ ਦਿਖਾ ਰਿਹਾ, ਇੱਧਰਲੀ ਸਾਈਡ ਤੁਸੀਂ ਦੇਖੋ ਕਿ ਵੱਡੇ ਵੱਡੇ ਪੱਥਰ ਜਿਹੜੇ ਆ ਉਹ ਚੱਕ ਕੇ ਲਗਾਤਾਰ ਬੰਨ੍ਹ ਨੂੰ ਜਿਹੜਾ ਕੰਟਰੋਲ ਜਿਹੜਾ ਕੀਤਾ ਜਾ ਰਿਹਾ। ਔਰ ਦੂਸਰੇ ਪਾਸੇ ਜੋ ਪਿੰਡ ਦੇ ਸਰਪੰਚ ਨੇ ਉਹਨਾਂ ਵੱਲੋਂ ਵੀ ਲਗਾਤਾਰ ਜੋ ਇਸ ਪਿੰਡ ਦੇ ਲੋਕ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਸਲਾਹ ਦਿੱਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਕੰਮ ਕਰੋ, ਕਿਉਂਕਿ ਪੈਨਿਕ ਹੋਣ ਦੀ ਲੋੜ ਨਹੀਂ ਹੈ। ਔਰ ਲਗਾਤਾਰ ਤਸਵੀਰ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਤਸਵੀਰ ਤੁਸੀਂ ਦੇਖ ਰਹੇ ਹੋ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਕਿ ਉੱਧਰਲੇ ਖੇਤ ਸਾਰੇ ਬਿਲਕੁਲ ਠੀਕ ਨੇ। ਹਾਲਾਂਕਿ ਇੱਕ ਖੇਤ ਦੇ ਵਿੱਚ ਪਾਣੀ ਜਿਹੜਾ ਉਹ ਜ਼ਰੂਰ ਦੇਖਿਆ ਜਾ ਰਿਹਾ, ਬਾਕੀ ਪਾਣੀ ਹਜੇ ਕਿਤੇ ਨਹੀਂ ਦੇਖਣ ਨੂੰ ਮਿਲ ਰਿਹਾ, ਕਿਉਂਕਿ ਅਫਵਾਹਾਂ ਜ਼ਰੂਰ ਉਡਾਈਆਂ ਗਈਆਂ ਨੇ ਕਿ ਸਸਰਾਲੀ ਪਿੰਡ ਦੇ ਵਿੱਚ ਬਹੁਤ ਨੁਕਸਾਨ ਹੋ ਗਿਆ, ਇਹੋ ਜਿਹੀ ਅਫਵਾਹਾਂ ਵੀ ਉਡਾਈਆਂ ਗਈਆਂ ਨੇ। ਪਾਣੀ ਜਿਹੜਾ ਉਹ ਦੇਖਿਆ ਜਾ ਰਿਹਾ, ਬੰਨ੍ਹ ਤਾਂ ਜ਼ਰੂਰ ਟੁੱਟਿਆ ਪਰ ਇੱਕ ਖੇਤ ਦੇ ਵਿੱਚ ਪਾਣੀ ਜ਼ਰੂਰ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਇਹ ਲਗਾਤਾਰ ਤਸਵੀਰ ਤੁਹਾਨੂੰ ਮੈਂ ਦਿਖਾ ਰਿਹਾ ਜਿੱਥੇ ਪਿੰਡ ਦੇ ਲੋਕ ਵੀ ਮੌਜੂਦ ਨੇ। ਹਾਲਾਂਕਿ ਕਿਹਾ ਜਾ ਰਿਹਾ ਕਿ ਇਸ ਪਿੰਡ ਦੇ ਜੋ ਲੋਕ ਨੇ ਹਾਲੇ ਪਿੰਡ ਖਾਲੀ ਨਹੀਂ ਕੀਤਾ ਕਿਸੇ ਨੇ, ਕਿਉਂਕਿ ਸਥਿਤੀ ਹਾਲੇ ਬਿਲਕੁਲ ਕੰਟਰੋਲ ਦੇ ਵਿੱਚ ਆ, ਕੋਈ ਜ਼ਿਆਦਾ ਪੈਨਿਕ ਹੋਣ ਦੀ ਲੋੜ ਨਹੀਂ ਹੈ। ਇਹ ਤਸਵੀਰ ਲਗਾਤਾਰ ਤੁਹਾਡੇ ਨਾਲ ਸਾਂਝੀ ਹੈ, ਜਿੱਥੇ ਸਰਪੰਚ ਸਾਹਿਬ ਵੀ ਮੌਜੂਦ ਨੇ। ਲਗਾਤਾਰ ਪਿੰਡ ਦੇ ਜੋ ਨੌਜਵਾਨ ਆ ਉਹਨਾਂ ਨੂੰ ਜਿਹੜਾ ਸਮਝਾਇਆ ਜਾ ਰਿਹਾ, ਲਗਾਤਾਰ ਮਿਹਨਤ ਜਿਹੜੀ ਕੀਤੀ ਜਾ ਰਹੀ ਹੈ। ਸਰਪੰਚ ਸਾਹਿਬ, ਕਿਸ ਤਰੀਕੇ ਦੀ ਸਥਿਤੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਦਾ ਸਾਹਿਬ ਡਾਢਾ ਹੋਵੇ ਉਸ ਨੂੰ ਮਾਰ ਸਕੇ ਨਾ ਕੋਈ। ਕਰਨ ਕਰਾਣੇ ਵਾਲਾ ਤਾਂ ਪ੍ਰਮਾਤਮਾ ਹੀ ਆ, ਪਰ ਮੈਨੂੰ ਪੂਰਾ ਵਿਸ਼ਵਾਸ ਆ ਕਿ ਪਿੰਡਾਂ ਵਿੱਚ ਪਾਣੀ ਨਹੀਂ ਵੜੇਗਾ। ਦੇਖੋ ਨੌਜਵਾਨ ਲੱਗੇ ਹੋਏ ਆ, ਸਵੇਰ ਤੋਂ ਲੱਗੇ ਹੋਏ, ਰਾਤ ਵੀ ਲੱਗੇ ਰਹੇ, ਥੱਕ ਜਾਂਦੇ। ਦੇਖੋ ਹੁਣ ਸਾਡਾ ਨੌਜਵਾਨ ਪ੍ਰਸ਼ਾਸਨ ਤੋਂ ਮੈਨੂੰ ਸਹਿਯੋਗ ਆ, ਪਰ ਦੇਖੋ ਨੌਜਵਾਨ ਕੰਮ ਵੱਧ ਕਰ ਰਹੇ ਆ।
ਪ੍ਰਸ਼ਾਸਨ ਦਾ ਕਰ ਰਿਹਾ ਕੁਛ ਵੀ ਨਹੀਂ।
ਹਾਂ, ਚੱਲ ਗੱਲ ਕਿ ਦੇਖੋ ਹੁਣ ਆਪਾਂ ਗੱਲ ਹੈ ਉਹ ਕਰਨੀ ਨਹੀਂ ਪ੍ਰਸ਼ਾਸਨ ਵਾਲੀ, ਪ੍ਰਸ਼ਾਸਨ ਸਾਡਾ ਸਹਿਯੋਗ ਦੇ ਰਿਹਾ। ਜੇ ਅੱਜ ਸਾਨੂੰ ਅੱਜ ਪ੍ਰਸ਼ਾਸਨ ਦੇ ਲੋਕ ਗਾਈਡੈਂਸ, ਦੇਖੋ ਜੇ ਸਮਾਨ ਆਊਗਾ ਤਾਂ ਹੀ ਕੰਮ ਚੱਲੂਗਾ ਨਾ। ਹੁਣ ਦੇਖੋ ਨੌਜਵਾਨ ਸਾਰੇ ਲੱਗੇ ਹੋਏ ਆ। ਮੈਂ ਖਾਸ ਕਰਕੇ ਤੁਹਾਡੇ ਚੈਨਲ ਵਾਲਿਆਂ ਨੂੰ ਬੇਨਤੀ ਕਰਨੀ ਚਾਹੁੰਦਾ, ਦੇਖੋ ਤੁਸੀਂ ਇਹ ਨਾ ਸਾਡੇ ਕੰਮਾਂ ਦੇ ਵਿੱਚ ਬਹੁਤ ਵਿਘਨ ਪੈਂਦੀ ਆ। ਜਦੋਂ ਕੋਈ ਆਂਦਾ ਨਾ ਵਿਊ ਲੈਣ ਦੀ ਖਾਤਰ ਦਰਿਆ ਦੇ ਚੱਲ ਜਾਂਦੇ ਆ। ਸਾਡੇ ਲੋਕ ਵੀ ਤੁਹਾਡੇ ਕਈ ਮੁੰਡੇ ਘਰਾਂ ਦੇ ਵਿੱਚੋਂ ਵਿਹਲੇ ਜਿਹੜੇ ਉਹ ਇਹੀ ਕੰਮ ਵਾਸਤੇ ਆਏ ਆ, ਰੀਲਾਂ ਬਣਾਉਣ ਵਾਸਤੇ ਆਏ ਹੋਏ ਆ।
ਦੇਖੋ, ਸਾਡਾ ਮਕਸਦ ਹੈ ਕਿ ਅਸੀਂ ਸੱਚ ਦਿਖਾਈਏ, ਸਥਿਤੀ ਕੰਟਰੋਲ ਹੈ, ਕਿਉਂਕਿ ਕਈ ਪਲੇਟਫਾਰਮਾਂ ਤੇ ਵੀਡੀਓ ਜ਼ਰੂਰ ਪੈ ਰਹੀਆਂ ਨੇ ਕਿ ਮਾਹੌਲ ਖਰਾਬ ਹੋ ਗਿਆ, ਪਾਣੀ ਵੜ ਗਿਆ, ਘਰਾਂ ਦੇ ਵਿੱਚ ਪਾਣੀ ਵੜ ਗਿਆ।
ਅਸੀਂ ਤਾਂ ਸਵੇਰ ਦੀਆਂ ਬੇਨਤੀਆਂ ਤੋਂ ਉਹੀ ਬੇਨਤੀਆਂ ਕਰ ਰਹੇ ਹਾਂ,
ਦੇਖੋ, ਅਸੀਂ ਸਾਰੀ ਸੰਗਤ ਨੂੰ ਮੈਂ ਪਿੰਡ ਦਾ ਇੱਕ ਸੇਵਾਦਾਰ ਹੋਣ ਦੇ ਨਾਤੇ ਆਪ ਜੀ ਦੇ ਚੈਨਲ ਦੇ ਥਰੂ ਵਿਸ਼ਵਾਸ ਦਿਵਾਉਣਾ ਕਿ ਤੁਹਾਡੇ ਪਿੰਡਾਂ 'ਚ ਪਾਣੀ ਨਹੀਂ ਆਊਗਾ, ਨਾ ਸ਼ਹਿਰ 'ਚ ਆਊਗਾ, ਨਾ ਇਹ ਪਿੰਡਾਂ 'ਚ ਆਊਗਾ।
ਪਾਣੀ ਨਹੀਂ ਜਾਂਦਾ।
ਜਦ ਤੱਕ ਸਾਡੇ ਨਾਲ ਨੌਜਵਾਨ ਖੜੇ ਆ, ਇਹ ਪਾਣੀ ਦਰਿਆ ਤੋਂ ਬਾਹਰ ਨਹੀਂ ਜਾਊਗਾ। ਇਹ ਅਸੀਂ ਤੁਹਾਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਆ। ਕਿਰਪਾ ਕਰਕੇ ਜਿੰਨੇ ਵੀ ਸੋਸ਼ਲ ਮੀਡੀਆ ਵਾਲੇ ਮੇਰੇ ਵੀਰ ਆ, ਤੁਹਾਡੇ ਚੈਨਲ ਥਰੂ ਇੱਕ ਮੈਂ ਬੇਨਤੀ ਕਰਨੀ ਚਾਹੁੰਦਾ, ਖਾਸ ਕਰਕੇ ਬੂਥਗੜ੍ਹ ਰੋਡ, ਸਸਰਾਲੀ ਕਲੋਨੀ, ਗੱਦਾਪੁਰ, ਗੌਂਸਗੜ੍ਹ, ਮਾਂਗਟ, ਸੀੜਾ ਢੇਰੀ ਤੇ ਗੜੀ ਤੁਕੜਾ, ਮੱਤੇਵਾੜਾ, ਕੜਿਆਣਾ, ਜਿੱਥੇ ਦੇ ਨੌਜਵਾਨਾਂ ਦੇ ਮਾਪਿਆਂ ਨੂੰ ਬੇਨਤੀ ਕਰਨ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਘਰਾਂ ਵਿੱਚ ਰੱਖੋ। ਜੇ ਤਾਂ ਸੇਵਾ ਕਰਨੀ ਆ ਤਾਂ ਸੇਵਾ ਕਰਨ ਵਾਸਤੇ ਭੇਜੋ, ਸੈਲਫੀਆਂ ਬਣਾਉਣ ਵਾਸਤੇ ਨਾ ਭੇਜੋ, ਕਿਉਂਕਿ ਨੌਜਵਾਨ ਸੈਲਫੀਆਂ ਬਣਾਈ ਜਾਂਦੇ ਆ। ਜੇ ਕੋਈ ਬੱਚਾ ਡਿੱਗ ਗਿਆ, ਹਰ ਇੱਕ ਪਰਿਵਾਰ ਕੋਲ ਇੱਕ ਜਾਂ ਦੋ ਬੱਚੇ ਆ, ਕਿਉਂਕਿ ਬੱਚੇ ਅਣਗਹਿਲੀ ਕਰਦੇ। ਦੇਖੋ ਗਾਰਾ ਬਹੁਤ ਆ, ਮੀਂਹ ਪੈ ਰਿਹਾ ਵਾ, ਅਗਰ ਜੇ ਕੋਈ ਬੱਚਾ ਡਿੱਗ ਗਿਆ, ਅਸੀਂ ਬੱਚੇ ਨੂੰ ਸੰਭਾਲਾਂਗੇ ਕਿ ਅਸੀਂ ਇਹ ਕੰਮ ਚਲਾਵਾਂਗੇ? ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ, ਆਪੋ ਆਪਣੇ ਬੱਚਿਆਂ ਨੂੰ ਸਮਝਾਓ ਕਿ ਘਰਾਂ ਵਿੱਚ ਰਹਿਣ। ਕੰਮ ਦੇਖੋ ਨੌਜਵਾਨ ਲੱਗੇ ਆ, ਮੈਂ ਧੰਨਵਾਦ ਇਹ ਨੌਜਵਾਨਾਂ ਦਾ ਕਰਨਾ ਚਾਹੁੰਦਾ, ਕੰਮ ਨੌਜਵਾਨ ਕਰ ਰਹੇ ਆ।
ਇਹ ਪਿਛਲੇ 10 ਦਿਨਾਂ ਤੋਂ ਲੱਗੇ ਨੇ ਨੌਜਵਾਨ ਮਿਹਨਤ।
ਬਿਲਕੁਲ, 10 ਦਿਨਾਂ ਤੋਂ ਕੋਈ ਥਕਾਵਟ ਨਹੀਂ। ਦੇਖੋ ਮੈਂ ਰੀੜ੍ਹ ਦੀ ਹੱਡੀ ਦਾ ਮਰੀਜ਼ ਆ, ਇਹ ਲੋਕਾਂ ਦਾ ਪਿਆਰ ਮੈਨੂੰ ਦਰਦ ਮੇਰਾ ਭੱਜਿਆ ਹੋਇਆ, ਮੈਨੂੰ ਦਰਦ ਹੀ ਠੀਕ ਹੋ ਗਿਆ ਮੇਰਾ ਤਕਰੀਬਨ।
ਅੱਛਾ, ਪਾਣੀ ਦਾ ਬਹਾਵ ਜਿਹੜਾ ਉਹ ਲੈਵਲ ਬਰੋਬਰ ਹੋ ਗਿਆ। ਬੇਸ਼ੱਕ ਇੱਕ
ਬਿਲਕੁਲ ਹਾਂ
ਉਹ ਬਰੋਬਰ ਨਹੀਂ ਜੀ,
ਖੇਤ ਦੇ ਵਿੱਚ ਪਾਣੀ ਆਇਆ,
ਹਾਂ,
ਬਰੋਬਰ ਨਹੀਂ ਇਹਦਾ ਯਾਰ, ਉਹ ਬਰੋਬਰ
ਪਾਣੀ ਸਿੱਧਾ ਹੀ ਜਾ ਰਿਹਾ, ਇੱਧਰ ਨੂੰ ਤਾਂ ਨਹੀਂ ਆ ਰਿਹਾ ਪਾਣੀ?
ਉਹ ਨੀਵਾਂ ਦੇਖੋ, ਉਹ ਖੇਤ ਹਾਂ ਨੀਵਾਂ ਸੀ, ਇੱਥੇ ਪਾਣੀ
ਨਹੀਂ ਹੋ ਰਿਹਾ ਜੀ। ਸੁਣੋ, ਇਹ 6 ਫੁੱਟ ਪਹਿਲਾਂ ਹੀ ਨੀਵਾਂ, ਇਹ ਖੇਤ ਆ ਨਾ ਜਿਹੜਾ 6 ਫੁੱਟ ਪਹਿਲਾਂ ਹੀ ਨੀਵਾਂ, ਜਿਹੜਾ ਪਾਣੀ ਦਾ ਬਾਅਦ ਇਧਰੋਂ ਤੋਂ 3 ਫੁੱਟ 4 ਫੁੱਟ ਥੱਲੇ ਆ ਦਰਿਆ, ਪਾਣੀ ਕੋਈ ਨਹੀਂ।
ਥੱਲੇ ਚੱਲ
ਐਵੇਂ ਆਪਾਂ ਹਵਾ ਰਹਿਣੀ ਆ, ਉਹੀ ਗੱਲਾਂ ਉੜੀ ਜਾਂਦੀਆਂ ਵੀ ਜਿਹੜਾ ਬੰਨ ਲੱਗਦਾ ਜੀ ਰਿੰਗ ਬੰਨ ਵੀ ਉਹਨੂੰ ਪਾਣੀ ਕਿਤੇ ਨਹੀਂ ਚੜਿਆ।
ਮਤਲਬ ਇਹ ਖੇਤ 'ਚ ਜਿਹੜਾ ਪਾਣੀ ਆਇਆ ਪਹਿਲਾਂ ਤੋਂ
ਇਹ ਨੀਵਾਂ ਆ,
ਪਹਿਲਾਂ
ਨੀਵਾਂ ਸੀਗਾ।
ਇਹ ਪਹਿਲਾਂ 6 ਫੁੱਟ ਨੀਵਾਂ ਆ।
6 ਫੁੱਟ ਨੀਵਾਂ।
ਜਿਹੜੇ ਖੇਤ ਨਾ ਦਰਿਆ ਦੇ ਬਰਾਬਰ ਦੇ ਆ, ਉਹਨਾਂ ਤੇ ਕਿਸੇ 'ਚ ਵੀ ਪਾਣੀ ਨਹੀਂ ਵੜਿਆ, ਉਹ ਤੋਂ 3 ਤੋਂ 4 ਫੁੱਟ ਨੀਵਾਂ ਹੀ ਆ।
ਠੀਕ ਹੈ,
ਅਸੀਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਯਾਰ, ਕੋਈ ਘਬਰਾਉਣ ਦੀ ਲੋੜ ਨਹੀਂ, ਬਿਲਕੁਲ ਆਰਾਮਦਾਰੀ ਨਾਲ ਆਪਣੇ ਘਰਾਂ 'ਚ ਬੈਠੋ, ਕਿਉਂਕਿ ਕੋਈ ਘਬਰਾਉਣ ਦੀ ਲੋੜ ਨਹੀਂ।
ਬਿਲਕੁਲ ਕੋਈ ਘਬਰਾਉਣ ਦੀ ਲੋੜ ਨਹੀਂ ਹੈ।
ਐਵੇਂ ਬੱਚਿਆਂ ਨੂੰ ਫੋਨ ਕਰੀ ਜਾਂਦੇ ਆ ਗਲਤ ਤੇ ਵੀਡੀਓ ਪਾ ਪਾ ਕੇ ਟੁੱਟ ਗਿਆ ਬੰਨ ਲੱਗ, ਨਹੀਂ ਟੁੱਟਦਾ। ਦੇਖੋ ਕਿਰਪਾ ਜੇ ਖਵਾਜੇ ਨਾ ਰਹਿਮਤ ਕੀਤੀ ਹੋਈ ਆ, ਉਹ ਤਾਂ ਦੇਖੋ ਦੁਨੀਆ ਨਾਲ ਇਹ ਆ, ਪਰ ਅਸੀਂ ਇਹ ਤੋਂ ਗਾਹਾਂ ਪਾਣੀ ਨਹੀਂ ਟੱਪਣ ਦਿੰਦੇ।
ਠੀਕ ਹੈ,
ਸਾਡੀ ਸਾਰੇ ਸਾਡੇ ਇਲਾਕੇ ਨਿਵਾਸੀਆਂ ਨੂੰ ਬੇਨਤੀ ਆ।
ਤੋ ਬਿਲਕੁਲ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਡਰਨ ਦੀ ਲੋੜ ਨਹੀਂ ਆ। ਦੂਸਰੇ ਪਾਸੇ ਤਸਵੀਰ ਮੈਂ ਤੁਹਾਨੂੰ ਦਿਖਾ ਰਿਹਾ, ਜਿੱਥੇ ਇੱਕ ਪਾਸੇ ਪ੍ਰਸ਼ਾਸਨ ਵੀ ਲਗਾਤਾਰ ਮੌਜੂਦ ਹੈ, ਪਿੰਡ ਦੇ ਲੋਕ ਵੀ ਮੌਜੂਦ ਨੇ, ਰਾਹਤ ਸਮੱਗਰੀ ਜੋ ਪਹੁੰਚਾਈ ਜਾ ਰਹੀ ਹੈ, ਵੱਡੇ ਵੱਡੇ ਪੱਥਰ ਪਹੁੰਚਾਏ ਜਾ ਰਹੇ ਨੇ, ਲਗਾਤਾਰ ਮਿਹਨਤ ਜਿਹੜੀ ਆ ਉਹ ਕੀਤੀ ਜਾ ਰਹੀ ਆ। ਔਰ ਦੂਸਰੇ ਪਾਸੇ ਮੈਂ ਤਸਵੀਰ ਤੁਹਾਨੂੰ ਦਿਖਾ ਰਿਹਾ, ਜਿਸ ਖੇਤ ਦੇ ਵਿੱਚ ਪਾਣੀ ਆਇਆ ਉਹ ਖੇਤ ਪਹਿਲਾਂ ਤੋਂ ਹੀ ਨੀਵਾਂ ਸੀਗਾ, ਉਸ ਖੇਤ ਦੇ ਵਿੱਚ ਪਾਣੀ ਆਇਆ। ਹਾਲਾਂਕਿ ਇਸ ਖੇਤ ਤੋਂ ਨਾਲ ਲੱਗਦੇ ਜੋ ਬੰਨ ਲਗਾਏ ਗਏ ਨੇ ਔਰ ਲਗਾਤਾਰ ਮਿਹਨਤ ਕੀਤੀ ਜਾ ਰਹੀ ਹੈ ਕਿ ਇਸ ਤੋਂ ਗਾਹਾਂ ਪਾਣੀ ਨਾ ਜਾਏ। ਫਿਲਹਾਲ ਕੋਈ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਲਗਾਤਾਰ ਅਫਵਾਹਾਂ ਵੀ ਬਹੁਤ ਸਾਰੀਆਂ ਜਿਹੜੀਆਂ ਉਡਾਈਆਂ ਜਾ ਰਹੀਆਂ ਨੇ ਕਿ ਸਸਰਾਲੀ ਦੇ ਵਿੱਚ ਪਾਣੀ ਆ ਗਿਆ, ਬਹੁਤ ਸਾਰਾ ਨੁਕਸਾਨ ਹੋ ਗਿਆ, ਅਜਿਹੀ ਕੋਈ ਗੱਲ ਜੋ ਨਹੀਂ ਹੈ। ਫਿਲਹਾਲ ਬਰਸਾਤ ਜ਼ਰੂਰ ਸਵੇਰ ਤੋਂ ਹੋ ਰਹੀ ਹੈ ਔਰ ਪਾਣੀ ਦਾ ਕੰਟਰੋਲ ਹੈ ਬਿਲਕੁਲ। ਲਗਾਤਾਰ ਪਿੰਡ ਦੇ ਜੋ ਲੋਕ ਨੇ ਮੌਕੇ ਤੋਂ ਮੌਜੂਦ ਨੇ, ਜੋ ਸਥਿਤੀ ਹੈ ਬਿਲਕੁਲ ਕੰਟਰੋਲ ਦੇ ਵਿੱਚ ਦੇਖੀ ਜਾ ਰਹੀ ਹੈ। ਔਰ ਪਿੰਡ ਦੇ ਜੋ ਲੋਕ ਨੇ ਉਹ ਵੀ ਕਹਿ ਰਹੇ ਨੇ ਕਿ ਜੇਕਰ ਤੁਸੀਂ ਮਿਹਨਤ ਕਰਨੀ ਹੈ, ਜੋ ਆਸ-ਪਾਸ ਪਿੰਡ ਦੇ ਲੋਕ ਨੇ ਉਹ ਇੱਥੇ ਆ ਕੇ ਮਿਹਨਤ ਕਰਨ, ਸਾਡੇ ਨਾਲ ਕੰਮ ਕਰਾਉਣ, ਸੈਲਫੀਆਂ ਖਿਚਾਉਣ ਦੀ ਲੋੜ ਨਹੀਂ ਹੈ, ਕਿਉਂਕਿ ਕਈ ਨੌਜਵਾਨ ਆਉਂਦੇ ਨੇ, ਸੈਲਫੀਆਂ ਖਿਚਾਉਂਦੇ ਨੇ, ਵੀਡੀਓ ਬਣਾ ਕੇ ਪਾ ਦਿੰਦੇ ਨੇ। ਸੋ ਅਜਿਹੀ ਅਫਵਾਹਾਂ ਤੋਂ ਬਚੋ। ਜਿਹੜਾ Rozana Spokesman ਦੇ ਨਾਲ ਕੈਮਰਾਮੈਨ ਸੰਦੀਪ ਨਾਲ ਮੈਂ ਪਵਨ ਸਿੱਧੂ, ਧੰਨਵਾਦ।